ਸਤਿ ਸ੍ਰੀ ਅਕਾਲ ਜੀ। ਤੇ ਵੀਰੋ ਭਰਾ, ਤੁਹਾਨੂੰ ਪਤਾ ਮਸਲਾ ਕਾਫੀ ਭੜਕ ਚੁੱਕਿਆ ਹੋਣਾ ਤੇ ਤਿੰਨ ਮੁੱਦਿਆਂ ਤੇ ਗੱਲ ਕਰਨੀ ਆ ਪੂਰੀ, ਠੀਕ ਆ। ਨੰਬਰ ਇੱਕ, ਸਭ ਤੋਂ ਪਹਿਲਾਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਰੰਧਾਵੇ ਦੀ। ਬਈ ਰੰਧਾਵੇ ਨੇ, ਠੀਕ ਆ, ਆਪਣਾ ਉਹਦੇ ਨਾਲ ਕੋਈ ਹੁਣ ਰੌਲਾ ਨਹੀਂਗਾ, ਠੀਕ ਆ। ਉਹਨੇ ਉਹਨਾਂ ਸਾਡਾ ਉਹਦੇ ਨਾਲ ਨਿ- ਨਿਬੜ ਚੁੱਕਿਆ। ਜਿਵੇਂ ਸਾਨੂੰ ਉਹਨੇ ਮੰਨ ਕੇ ਚੱਲ ਰਿਪਲਾਈ ਕਰਿਆ, ਉਹਨੂੰ ਉਹਦਾ ਰਿਪਲਾਈ ਕਰਤਾ ਰੰਧਾਵੇ ਨੂੰ।
ਰੰਧਾਵਾ ਕਹਿੰਦਾ ਵੀ ਮੈਨੂੰ ਲੋਕਾਂ ਨੇ ਚੱਕ ਦੇ ਕੇ ਬੁਲਾਇਆ।
ਹਾਂ।
ਕਹਿੰਦਾ ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਕਹਿੰਦਾ ਮੈਨੂੰ ਲੋਕ ਹਟੇ ਨਹੀਂ, ਕਹਿੰਦਾ ਦੇ ਤੇਰੇ ਦੀ ਲੈ ਤੇਰੇ ਦੀ ਬੋਲ ਬੋਲ, ਚੱਕ ਦੇ ਕੇ ਬੁਲਾਇਆ ਤੇ ਉਹ ਲਾਈਵ ਵੀ ਸਾਰਾ ਡਿਲੀਟ ਕਰ ਗਿਆ। ਤੇ ਹੁਣ ਗੱਲ ਕਰਦੇ ਹਾਂ, ਹੁਣ ਕਰ ਗੱਲ ਆ।
ਹਾਂ, ਹੁਣ ਆਹ ਦੂਜੀ ਆ ਗਈ ਲੱਖੇ ਸਿਧਾਣੇ ਵਾਲੀ ਗੱਲ ਵੀ ਲੱਖਾ ਸਿਧਾਣਾ ਅੱਜ ਪਿੰਡ ਪਹੁੰਚਿਆ। ਅਸੀਂ ਸਾਡੇ ਪਿੰਡ ਦੇ ਸਰਪੰਚ ਨੂੰ ਕਹਿ ਚੁੱਕੇ ਸੀਗੇ ਵੀ ਬਾਈ ਅਸੀਂ ਗਲਤੀ ਮੰਨਣ ਨੂੰ ਤਿਆਰ ਆ ਵੀ, ਠੀਕ ਆ। ਜਦੋਂ ਲੋਕਾਂ ਦੇ ਕਹੋਗੇ ਦਿਲਾਂ ਨੂੰ ਠੇਸ ਪਹੁੰਚ ਜਾਂਦੀ, ਅਸੀਂ ਵੀ ਗਲਤੀ ਮੰਨਣ ਨੂੰ ਤਿਆਰ ਆ। ਅਸੀਂ ਉਹਨੂੰ ਕਹਿਤਾ ਸੀਗਾ ਵੀ ਜਦੋਂ ਤੁਸੀਂ ਬੁਲਾਏਗਾ ਅਸੀਂ ਉੱਥੇ ਹੀ ਜਾਣ ਨੂੰ ਤਿਆਰ ਆ, ਠੀਕ ਹੈ। ਇਹ ਗੱਲ ਹੋ ਚੁੱਕੀ ਸੀ, ਅਸੀਂ ਵੀ ਉੱਥੇ ਹੀ ਜਾਵਾਂਗੇ ਵੀ ਉੱਥੇ ਹੀ ਤਿਆਰ ਆ। ਫਿਰ ਇਹਨਾਂ ਨੇ ਕੀ ਕਰਿਆ ਭਰਾਵੋ, ਇਹਨਾਂ ਨੇ ਟਰਾਲੀਆਂ ਭਰ ਕੇ ਸਾਡੇ ਪਿੰਡ ਪਹੁੰਚ ਗਿਆ ਲੱਖਾ ਸਿਧਾਣਾ। ਮੈਂ ਲੱਖੇ ਸਿਧਾਣੇ ਨੂੰ ਇੱਕ ਗੱਲ ਪੁੱਛਣਾ ਚਾਹਣਾ ਵੀ ਭਰਾਵਾ, ਅਸੀਂ ਤਾਂ ਐਡਾ ਵੱਡਾ ਕੁਝ ਕਰਿਆ ਵੀ ਨਹੀਂਗਾ ਜਿੱਡਾ ਵੀ ਤੂੰ ਸਾਡੇ ਸੀਗਾ ਆ ਚੜ ਕੇ ਖਿਲਾਫ ਆ ਗਿਆ। ਦੂਜੀ ਗੱਲ, ਲੱਖੇ ਸਿਧਾਣਾ ਸਾਡੇ ਰਾਤ ਪਿੰਡ ਵੀ ਜਾ ਕੇ ਆਇਆ, ਉਹਨੂੰ ਵੀ ਅਸੀਂ ਉਦੋਂ ਗੱਲ ਕਹਿੰਦੀ ਸੀ ਵੀ ਅਸੀਂ ਆ- ਅਸੀਂ ਠੀਕ ਆ ਵੀ ਅਸੀਂ ਵੀ ਅਸੀਂ ਆਪਣਾ ਉਹ ਕੀ ਕਹਿੰਦੇ ਨੇ ਵੀ ਅਸੀਂ ਮਾਫੀ ਮੰਗਣ ਨੂੰ ਤਿਆਰ ਆ, ਠੀਕ ਆ, ਵੀ ਜੇ ਤੂੰ ਇੰਨੀ ਗੁੱਸੇ ਕਰ ਅਸੀਂ ਮਾਫੀ ਮੰਗਣ ਨੂੰ ਤਿਆਰ ਆ, ਠੀਕ ਆ। ਉਹ ਸਾਡੇ ਪਿੰਡਾਂ 'ਚ ਟਰਾਲੀਆਂ ਭਰ ਕੇ ਆ ਗਿਆ ਵੀ ਪਤਾ ਨਹੀਂ ਚਲੋ ਵੀ ਮੈਂ ਉਹਦੇ ਵੋਟਾਂ ਇਕੱਠੇ ਕਰਦਾ, ਲੋਕਾਂ ਨੂੰ ਇਕੱਠਾ ਕਰਦਾ ਫਿਰਦਾ ਵੀ ਮੈਂ ਜਾ ਰਿਹਾ। ਅਸੀਂ ਤਾਂ ਬਾਈ ਐਡਾ ਵੱਡਾ ਕੁਝ ਕਰਿਆ ਵੀ ਨਹੀਂ, ਤੂੰ ਤਾਂ ਠੀਕ ਆ, ਤੇਰੇ ਤੇ ਕਿੰਨੇ ਵੱਡੇ ਪਰਚੇ ਨੇ, ਮਾਵਾਂ ਦੇ ਪੁੱਤ ਮਰਵਾਤੇ, ਇਸ ਤਾਂ ਇਹੋ ਕੁਝ ਬੋਲੇ ਵੀ ਨਹੀਂਗੇ, ਪਰ ਹੁਣ ਵੀ ਮਾਫੀ ਮੰਗਣ ਨੂੰ ਤਿਆਰ ਆ। ਸਾਨੂੰ ਲੱਖਾ ਸਿਧਾਣਾ ਲਿਖ ਕੇ ਇਹ ਗੱਲ ਨੂੰ ਲਿਖ ਕੇ ਇਹ ਗੱਲ ਦੇ ਦੇ ਵੀ ਮੈਂ ਤੁਹਾਡੀ ਸਾਰੀ ਉਹਦਾ ਜ਼ਿੰਮੇਵਾਰ ਆ, ਸਾਡੇ ਗੈਂਗਸਟਰ ਸਾਨੂੰ ਟਿਕਣ ਦੇ ਧਮਕੀਆਂ ਸਾਨੂੰ ਇਹ ਤੁਹਾਨੂੰ ਮਾਰਾਂਗੇ ਮਾਰਾਂਗੇ, ਕੋਈ ਚੱਕਰ ਨਹੀਂ, ਮਾਰ ਦਿਓ ਯਾਰ, ਠੀਕ ਆ। ਹਰ ਇੱਕ ਬੰਦੇ ਨੇ ਹੀ ਇੱਕ ਦਿਨ ਮਰਨਾ ਹੈ। ਜਦੋਂ ਉਹਦੀ ਆ ਲੱਗੀ ਉਹਨੂੰ ਕੋਈ ਨਹੀਂ ਰੋਕ ਸਕਦਾ। ਅਸੀਂ ਗਲਤੀ ਵੀਡੀਓ ਤੇ ਮੰਨਣ ਨੂੰ ਤਿਆਰ ਆ, ਪਰ ਲੱਖਾ ਸਿਧਾਣਾ ਸਾਨੂੰ ਇਹ ਗੱਲ ਲਿਖ ਕੇ ਦੇ ਦੇ ਵੀ ਅਸੀਂ ਤੁਹਾਡੀ ਜੇ ਵੀ ਤੁਹਾਨੂੰ ਕੋਈ ਮਾਰ ਗਿਆ ਮੈਂ ਉਹਦਾ ਜ਼ਿੰਮੇਵਾਰ ਆ, ਅਸੀਂ ਉਹਦੀ ਉੱਥੇ ਜਾ ਕੇ ਗਲਤੀ ਮੰਨ ਲਾਂਗੇ, ਸਟਾਂਪ ਪੇਪਰ ਤੇ ਸਾਨੂੰ ਇਹ ਲਿਖ ਕੇ ਦੇ ਦੇ। ਸਾਨੂੰ ਹਰ ਇੱਕ ਥਾਂ ਤੇ ਧਮਕੀਆਂ ਦਿੰਦੇ ਨੇ। ਦੱਸੋ ਹੁਣ ਕੀ ਖਿਆਲ ਹੈ ਇਹਦੇ ਬਾਰੇ, ਦੱਸੋ।
ਬਾਬੇ ਉਹ ਗੱਲਬਾਤ ਇੱਥੇ ਹੀ ਸਾਡੀ ਸਰਪੰਚ ਨਾਲ ਗੱਲਬਾਤ ਹੋ ਗਈ। ਸਰਪੰਚ ਕਹਿੰਦਾ ਵੀ ਰਾਮਣਵਾਲ ਦੇ ਕਹਿੰਦਾ ਸੱਤ ਅੱਠ ਕ ਬੰਦੇ ਆਉਣਗੇ ਇਕੱਲੇ ਪੰਚਾਇਤ ਮੈਂਬਰ ਤੇ ਸਰਪੰਚ, ਕਹਿੰਦਾ ਆਪਾਂ ਬਹਿ ਕੇ ਗੱਲਬਾਤ ਕਰ ਲਾਂਗੇ। ਅਸੀਂ ਕਿਹਾ ਠੀਕ ਆ ਭਈ ਆ ਜਾਂਗੇ, ਕੋਈ ਗੱਲ ਨਹੀਂ। ਉਹਨਾਂ ਨੇ ਕੀ ਕਰਿਆ, ਟਰਾਲੀਆਂ ਭਰ ਕੇ ਸਾਡੇ ਪਿੰਡ ਪਹੁੰਚ ਗਏ। ਟਰਾਲੀਆਂ ਭਰ ਕੇ ਸਾਡੇ ਪਿੰਡ ਪਹੁੰਚ ਕੇ ਸਾਡੇ ਪਿੰਡ ਜਾ ਕੇ ਕਹਿੰਦੇ ਨੇ ਕਿ ਇਹਨਾਂ ਦਾ ਭਾਂਡਾ ਸੇਕੋ, ਸਾਡਾ ਵੀ ਭਾਂਡਾ ਸੇਕੋ। ਵੀ ਦੱਸੋ ਭੈਣ ਚੋਦ ਅਸੀਂ ਕਿਹਨਾਂ ਦੀ ਕੁੜੀ ਭਜਾ ਕੇ ਲੈ ਗਏ? ਇਹੋ ਜਿਹੇ ਅਸੀਂ ਕੀ ਕੰਮ ਕਰਤਾ, ਕਿਹਨਾਂ ਨੇ ਚੋਰੀਆਂ ਕਰ ਲਈਆਂ, ਕਿਹਨੇ ਠੱਗੀਆਂ ਮਾਰ ਲਈਆਂ? ਸਾਡੇ ਪਿੰਡ ਕੋਈ ਬੰਦਾ ਨਹੀਂ ਬੋਲਿਆ, ਦੋ ਬੰਦੇ ਬੋਲੇ ਸੀਗੇ। ਉਹਨਾਂ ਦੇ ਉਹਨਾਂ ਦੇ ਤੁਸੀਂ ਕਰੈਕਟਰ ਜੇ ਤੁਸੀਂ ਜਾ ਕੇ ਦੇਖ ਲਓ, ਚੋਰੀਆਂ ਠੱਗੀਆਂ ਦੇ ਪਰਚੇ ਪਹਿਲੇ ਬਥੇਰੇ ਨੇ, ਠੀਕ ਹੈ। ਸਾਡੇ ਖਿਲਾਫ ਜੇ ਕੋਈ ਪਰਚਾ ਹੋਵੇ ਜਾਂ ਕੁੜੀ ਦਾ ਹੋਵੇ, ਕੋਈ ਗੱਲਬਾਤ ਹੋਵੇ, ਫੇਰ ਹੀ ਸਾਡੇ ਪਿੰਡ ਵਾਲੇ ਭਾਂਡਾ ਸੇਕਣਗੇ, ਐਂ ਥੋੜਾ ਸਾਡਾ ਪਿੰਡ ਵਾਲੇ ਭਾਂਡਾ ਸੇਕ ਦੇਣਗੇ।
ਪਰ ਮੈਂ ਇੱਕ ਗੱਲ ਸਿਧਾਣੇ ਨੂੰ ਇਹ ਗੱਲ ਪੁੱਛਣਾ ਚਾਹਣਾ ਵੀ ਸਾਨੂੰ ਤੂੰ ਭਰਾਵਾ ਜੇ ਤਾਂ ਇਹ ਗੱਲ ਨੂੰ ਕਰਨ ਨੂੰ ਤਿਆਰ ਆ, ਅਸੀਂ ਤਿਆਰ ਆ, ਠੀਕ ਆ, ਮਾਫੀ ਮੰਗਣ ਨੂੰ, ਵੀ ਸਾਨੂੰ ਤੂੰ ਲਿਖ ਕੇ ਦੇ ਦੇ। ਅੱਜ ਤਾਂ ਤੇਰੇ ਜਿਹੜਾ ਕੋਈ ਵੀ ਪਹਿਲਾਂ ਤਾਂ ਕਿੰਨੇ ਗਲਤੀ ਕਰਨੇ, ਅਸੀਂ ਤਾਂ ਕੋਈ ਵੀ ਐਡੀ ਗਲਤੀ ਕਰੀ ਨਹੀਂ। ਹੁਣ ਤੁਸੀਂ ਇਹ ਗੱਲ ਦੱਸੋ, ਅਸੀਂ ਕਰੀ ਹੈ?
ਕੋਈ ਐਡੀ ਵੱਡੀ ਏਦਾਂ ਕੋਈ ਕੋਈ ਨਸ਼ਾ ਨਹੀਂ ਕਿਤੇ ਵੇਚਿਆ, ਠੀਕ ਆ, ਕਿਸੇ ਦੇ ਕਿਸੇ ਮੰਨ ਕੇ ਚੱਲ ਵੀ ਕਿਸੇ ਦਾ ਕੋਈ ਕਿਸੇ ਦਾ ਅਸੀਂ ਮਰਡਰ ਨਹੀਂ ਕਰਿਆ, ਕੁਝ ਨਹੀਂ ਕਰਿਆ। ਦੱਸੋ ਅਸੀਂ ਇਹੋ ਜਿਹਾ ਕੋਈ ਗਲਤੀ ਕਰੀ ਹੈ?
ਸਾਡਾ ਇਹ ਲਾਈਵ YouTube ਤੇ ਸਾਰੇ ਯਾਰ ਬੇਲੀ ਪਾ ਦਿਓ। ਬਾਕੀ ਗੱਲਬਾਤ ਰੱਬ ਰਾਖਾ, ਜਿਵੇਂ ਹੋਣਾ ਹੋਣਾ ਸੀ।
ਮਰਨਾ ਕੋਈ ਚੱਕਰ ਨਹੀਂ ਯਾਰ, ਗੋਲੀ ਹਰ ਇੱਕ ਦੇ ਵੱਜਦੀ ਹੈ। ਕਿਸੇ ਨੇ ਜਦੋਂ ਜਿਹੜੇ ਬੰਦੇ ਨੇ ਮਰਨਾ, ਉਹ ਪਰਮਾਤਮਾ ਲਿਖਿਆ ਪਿਆ ਮਰਨਾ ਜਿਹੜੇ ਤਰੀਕੇ ਨਾਲ ਮਰਨਾ।
ਸਾਡੇ ਪਿੰਡ ਆ ਕੇ ਬੋਲ ਕੇ ਗਿਆ, ਕਹਿੰਦਾ ਜਿਵੇਂ ਚਮਕੀਲੇ ਦਾ ਅੰਤ ਹੋਇਆ ਸੀ ਉਵੇਂ ਕਹਿੰਦਾ ਇਹਨਾਂ ਦਾ ਅੰਤ ਹੋਊਗਾ। ਚਮਕੀਲੇ ਦਾ ਅੰਤ ਹੋਇਆ ਸੀ, ਕਹਿੰਦਾ ਉਵੇਂ ਇਹਨਾਂ ਦਾ ਅੰਤ ਹੋਊ। ਸਾਡੇ ਪਿੰਡ ਸਪਸ਼ਟ ਬੋਲ ਕੇ ਗਿਆ, ਕਹਿੰਦਾ ਜੇ ਸਗਾ ਉਹਨੇ ਕੁਝ ਕਰ ਲਿਆ ਕਰ ਲਿਆ, ਨਹੀਂ ਫਿਰ ਕਹਿੰਦੇ ਅਸੀਂ ਕਰਾਂਗੇ। ਚਮਕੀਲਾ ਮਰ ਗਿਆ ਫਿਰ ਕਿੱਡੀ ਗੱਲ ਹੈ, ਸਾਰੀ ਦੁਨੀਆ ਯਾਦ ਕਰਦੀ, ਅਸੀਂ ਮਰ ਜਾਂਗੇ ਤਾਂ ਕੋਈ ਹੈ। ਦੁਨੀਆ ਯਾਦ ਤਾਂ ਕਰੂਗੀ, ਜਿਹੜਾ ਕੁਝ ਹੋਣਾ ਤਾਂ ਹੋਣੀ ਹੈ। ਬਾਕੀ ਰੱਬ ਰਾਖਾ, ਜਿਹੜਾ ਨੂੰ ਪਤਾ ਸਾਰੇ ਗੱਲਾਂ ਦਾ, ਸੱਚੀਆਂ ਗੱਲਾਂ ਦਾ ਪਤਾ ਹੀ ਹੈ, ਜਿਹੜਾ ਸੱਚ ਸੀ ਉਹ ਸਾਰਾ ਇੱਕ ਦਿਨ ਮੂਹਰੇ ਆਈ ਜਾਣਾ। ਸੋ ਬਾਕੀ ਬਾਬੇ ਲਾਈਵ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਕੱਲ ਨੂੰ ਗੱਲਬਾਤ ਹੁੰਦੀ, ਤਿੰਨੇ ਬੰਦੇ ਜ਼ਿੰਮੇਵਾਰ ਨੇ, ਰਾਮਣਵਾਦ ਦੇ ਦੋ ਮੁੰਡੇ ਤੇ ਇੱਕ ਲੱਖਾ ਸਿਧਾਣਾ।